ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦਾ ਸਾਇਰਨ ਵੱਜਿਆ। ਜੀ ਹਾਂ, ਏਅਰਫੋਰਸ ਸਟੇਸ਼ਨ ਦੇ ਉੱਤੋਂ ਸਾਇਰਨ ਵੱਜ ਰਹੇ ਨੇ। ਲਗਾਤਾਰ ਸਾਇਰਨ ਚੰਡੀਗੜ੍ਹ ਦੇ ਵਿੱਚ ਗੂੰਜਦੇ ਹੋਏ ਸੁਣਾਈ ਦੇ ਰਹੇ ਨੇ ਔਰ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇਹ ਸਾਇਰਨ ਉਸ ਸਮੇਂ ਵੱਜਦੇ ਨੇ ਜਦੋਂ ਹਵਾਈ ਹਮਲਾ ਹੋਣਾ ਹੋਵੇ ਜਾਂ ਹਵਾਈ ਹਮਲੇ ਦਾ ਖਤਰਾ ਹੋਵੇ ਔਰ ਡਰੋਨ ਹਮਲਾ ਜਾਂ ਮਿਜ਼ਾਈਲ ਹਮਲਾ ਹੋ ਸਕਦਾ ਹੈ ਚੰਡੀਗੜ੍ਹ ਦੇ ਵਿੱਚ ਔਰ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਹੈ। ਲਗਾਤਾਰ ਸਾਇਰਨ ਗੂੰਜ ਰਹੇ ਨੇ ਚੰਡੀਗੜ੍ਹ ਦੇ ਏਅਰਫੋਰਸ ਸਟੇਸ਼ਨ ਦੇ ਉੱਤੋਂ ਔਰ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਔਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਣੀ ਬਾਲਕਨੀਆਂ ਦੇ ਵਿੱਚ ਵੀ ਬਾਹਰ ਨਾ ਆਉਣ, ਕਿਉਂਕਿ ਜੇਕਰ ਕਿਸੇ ਤਰੀਕੇ ਦਾ ਹਮਲਾ ਹੁੰਦਾ ਹੈ ਤਾਂ ਇਸ ਦੇ ਨਾਲ ਨੁਕਸਾਨ ਹੋਣ ਦਾ ਖਦਸ਼ਾ ਹੁੰਦਾ ਹੈ। ਤਾਂ ਇਸ ਕਰਕੇ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ ਲਗਾਤਾਰ ਹਵਾਈ ਹਮਲੇ ਦੇ ਸਾਇਰਨ ਵੱਜ ਰਹੇ ਨੇ। ਖਤਰੇ ਦੇ ਵਿੱਚ ਕਹਿ ਸਕਦੇ ਹਾਂ ਇਸ ਸਮੇਂ ਚੰਡੀਗੜ੍ਹ ਔਰ ਚੰਡੀਗੜ੍ਹ ਦੇ ਵਿੱਚ ਲਗਾਤਾਰ ਏਅਰਫੋਰਸ ਸਟੇਸ਼ਨ ਤੋਂ ਸਾਇਰਨ ਗੂੰਜ ਰਹੇ ਨੇ, ਜਿਸ ਕਰਕੇ ਲੋਕਾਂ ਨੂੰ ਹਦਾਇਤ ਜਾਰੀ ਕਰ ਦਿੱਤੀ ਗਈ ਹੈ ਕਿ ਘਰਾਂ ਦੇ ਵਿੱਚ ਹੀ ਰਹੋ, ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ ਜਦੋਂ ਤੱਕ ਖਤਰਾ ਟਲ ਨਹੀਂ ਜਾਂਦਾ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਹੈ ਔਰ ਟਵੀਟ ਕਰਕੇ ਉਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਘਰਾਂ ਦੇ ਵਿੱਚ ਹੀ ਰਹੋ ਔਰ ਨਾਲ ਦੀ ਨਾਲ ਬਾਲਕਨੀ ਦੇ ਦੂਰ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਕਿਸੇ ਤਰੀਕੇ ਦਾ ਏਅਰ ਅਟੈਕ ਹੋ ਸਕਦਾ ਹੈ।